ਵਾਟ ਦਾ ਜਿਹੜਾ ਸੋਲਰ ਘਰ ਵਾਲਾ ਲਾਉਣੇ ਆਂਗੇ, ਉਹਦੇ ਉੱਤੇ 78,000 ਰੁਪਏ ਦਾ ਪਹਿਲਾਂ ਸਬਸਿਡੀ ਦਵਾਉਣੇ ਆਂਗੇ ਤੇ ਦੇਣਾ ਤੁਸੀਂ ਸਾਨੂੰ ਕੱਖ ਨਹੀਂ।
ਲੈ ਵੀ ਮਿੱਤਰੋ, 55,000 ਤਾਂ ਹਰੇਕ ਸਾਲ ਕਮਾਈ ਤੇ 78,000 ਰੁਪਇਆ ਇੱਕ ਵਾਰੀ ਕਮਾਈ। ਸਕੀਮ ਬਾਈ ਚਮਕੌਰ ਦੱਸੂਗਾ ਕਿਵੇਂ ਦੇਣੀ ਆ, ਪਰ ਕਹਿੰਦਾ ਜ਼ਿੰਮੇਵਾਰੀ ਆ, ਇਹ ਚੀਜ਼ਾਂ ਤੁਹਾਨੂੰ ਮਿਲਣਗੀਆਂ, ਹਨਾ ਬਾਈ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸੱਚੀ ਗੱਲ ਆ ਇਹ?
ਹਾਂਜੀ ਵੀਰ ਜੀ, ਆਪਾਂ 3 ਕਿਲੋ ਵਾਟ ਦਾ ਜਿਹੜਾ ਸੋਲਰ ਘਰ ਵਾਲਾ ਲਾਉਣੇ ਆਂਗੇ, ਉਹਦੇ ਉੱਤੇ 78,000 ਰੁਪਏ ਦਾ ਪਹਿਲਾਂ ਸਬਸਿਡੀ ਦਵਾਉਣੇ ਆਂਗੇ ਤੇ ਦੇਣਾ ਤੁਸੀਂ ਸਾਨੂੰ ਕੱਖ ਨਹੀਂ। ਤੁਸੀਂ ਸਾਨੂੰ ਡਾਕੂਮੈਂਟਸ ਭੇਜਣੇ ਨੇ WhatsApp ਦੇ ਉੱਪਰ, ਆਧਾਰ ਕਾਰਡ, ਪੈਨ ਕਾਰਡ ਤੇ ਬਿਜਲੀ ਦਾ ਬਿੱਲ। ਬਿਜਲੀ ਦਾ ਲੋਡ 3 ਕਿਲੋ ਵਾਟ ਘੱਟੋ ਘੱਟ ਹੋਣਾ ਚਾਹੀਦਾ, ਜੇ ਘੱਟ ਆ ਤਾਂ ਉਹਨੂੰ ਵਧਾ ਲਓ। ਤੇ ਉਮਰ ਜਿਹਦੇ ਨਾਲ ਮੀਟਰ 18 ਤੋਂ 60 ਸਾਲ ਹੋਣੀ ਚਾਹੀਦੀ ਆ। ਤੁਸੀਂ ਪੰਜੀ ਨਹੀਂ ਦੇਣੀ, ਤੁਹਾਡੇ ਸਾਈਨ ਵੀ ਅਸੀਂ ਘਰੋਂ ਆ ਕੇ ਕਰਾ ਕੇ ਲੈ ਕੇ ਜਾਵਾਂਗੇ। ਸਾਰਾ ਕੰਮ ਸਾਡਾ, ਮੀਟਰ ਲਵਾਉਣਾ, ਬਿਜਲੀ ਦੇ ਕੰਮ ਨੇ, ਬੈਂਕ ਦੇ ਕੰਮ ਨੇ, ਲੋਨ ਕਰਾ ਕੇ ਤੁਹਾਨੂੰ ਸਬਸਿਡੀ ਵੀ ਸਾਡੀ ਜ਼ਿੰਮੇਵਾਰੀ ਆ।
ਸਬਸਿਡੀ ਦਵਾਉਣੀ ਵੀ ਤੁਹਾਡੀ ਜ਼ਿੰਮੇਵਾਰੀ ਆ। ਇਹ 55,000 ਕਿਵੇਂ ਕਹਿੰਦੇ ਹੋ ਫਿਰ?
55,000 ਰੁਪਇਆ ਜਦੋਂ ਤੁਹਾਡੇ ਸੋਲਰ ਲੱਗ ਗਿਆ ਜੀ, ਉਹਨੇ ਘੱਟੋ ਘੱਟ ਤੁਹਾਨੂੰ 55,000 ਆਏ ਸਾਲ ਕਮਾ ਕੇ ਦੇਣਾਗਾ। ਉਹਨੇ ਬਿਜਲੀ ਪੈਦਾ ਕਰਨੀ ਆ।
ਲੈ ਵੀ ਮਿੱਤਰੋ, ਪੂਰੀ ਜੇ ਪਤਾ ਕੀ ਹੈ, ਇਹ ਰੀਲ ਹੁੰਦੀ ਹੈ ਸ਼ਾਰਟ ਸਮੇਂ ਦੀ, ਪੂਰੀ ਜਾਣਕਾਰੀ ਵਾਲੀ ਵੀਡੀਓ ਵੀ ਅਸੀਂ ਅਪਲੋਡ ਕੀਤੀ ਹੋਈ ਆ। ਦੂਜੀ ਗੱਲ, ਜੇ ਹੋਰ ਜਾਣਕਾਰੀ ਲੈਣੀ ਆ ਤਾਂ ਸਕਰੀਨ ਤੇ ਇਹਨਾਂ ਦੇ ਨੰਬਰ, ਫੋਨ, ਐਡਰੈਸ ਸਾਰਾ ਕੁਝ ਦਿੱਤਾ ਹੋਇਆ, ਸੰਪਰਕ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।